ਬਹੁਤ ਮਾਣ ਮਹਿਸੂਸ ਹੋ ਰਿਹਾ। ਵੈਸੇ ਤਾਂ ਪਿੰਡਾਂ 'ਚੋਂ ਉੱਠ ਕੇ ਚਲੋ ਪਹਿਲਾਂ ਹੀ ਬੇਟੀ ਕੌਂਸਲਰ ਬਣੀ, ਬੜਾ ਮਾਣ ਹੋਇਆ। ਹੁਣ ਤਾਂ ਚਲੋ ਮੇਅਰ ਬਣੇ ਤਾਂ ਹੋਰ ਵੀ ਬਹੁਤ ਖੁਸ਼ੀ ਹੋਈ। ਪਿੰਡ ਦਾ ਨਹੀਂ, ਸਾਰੇ ਪੰਜਾਬ ਦਾ ਹੀ ਮਾਣ ਵਧਾਇਆ।
ਡੱਬਾ ਖੋਲ ਕੇ, ਡੱਬਾ ਖੋਲ ਕੇ।
ਧੀਆਂ ਨੇ ਤਾਂ ਬਹੁਤ ਮਾਣ ਵਧਾਇਆ। ਚਲੋ ਲੋਕਾਂ ਦੀ ਸੋਚ ਦਾ ਥੋੜ੍ਹਾ ਜਿਹਾ ਫਰਕ ਸੀ, ਹੁਣ ਬਹੁਤ ਫਰਕ ਆ। ਧੀਆਂ ਨੇ ਬਰਾਬਰ ਪੁੱਤਾਂ ਦੇ ਹੋ ਕੇ ਕੰਮ ਕੀਤਾ, ਵੱਧ ਵੀ ਕੀਤਾ। ਫਿਰ ਕੌਂਸਲਰ ਬਣ ਕੇ ਇੱਕ ਸਾਲ ਦੇ ਵਿੱਚ ਵਿੱਚ ਹੀ ਡਿਪਟੀ ਮੇਅਰ ਬਣਨਾ ਬੜੇ ਮਾਣ ਵਾਲੀ ਗੱਲ ਆ।
ਧੀਆਂ ਦਾ ਮਤਲਬ ਜੋ ਅੱਜ ਸਾਡੇ ਸਮਾਜ ਦੇ ਵਿੱਚ ਧੀਆਂ ਨੂੰ ਉਹ ਰੁਤਬਾ ਨਹੀਂ ਦਿੱਤਾ ਜਾ ਰਿਹਾ ਜਿਹੜਾ ਸਮੇਂ ਦੇ ਹਾਣ ਦੇ ਹਿਸਾਬ ਨਾਲ ਹੋਣਾ ਚਾਹੀਦਾ। ਅੱਜ ਫਿਰ ਉਹਨੇ ਉਹ ਕਰ ਦਿਖਾਇਆ ਜਿਹੜਾ ਹਰੇਕ ਕੁੜੀ ਦੇ ਹਿੱਸੇ ਨਹੀਂ ਆਉਂਦਾ। ਉਹ ਅੱਜ ਐਰਾਰਟ ਜਿਹੜਾ ਹੈਗਾ ਏਰੀਆ ਆਸਟ੍ਰੇਲੀਆ ਦਾ, ਉਹਦੀ ਡਿਪਟੀ ਮੇਅਰ ਚੁਣੀ ਗਈ ਹੈ। ਹਰਮਨ ਪ੍ਰੀਤ ਕੌਰ ਵਰਗੀਆਂ ਜਿਹੜੀਆਂ ਕਪਤਾਨ ਬਣੀ ਕ੍ਰਿਕਟ ਦੀ, ਪਿਛਲੇ ਦਿਨਾਂ 'ਚ ਉਹਦੀ ਬਹੁਤ ਚਰਚਾ ਹੋਈ ਹੈ ਮੋਗੇ ਜ਼ਿਲ੍ਹੇ ਦੀ ਆਪਣੇ ਦੀ। ਇਹ ਕੁੜੀਆਂ ਪੂਰੇ ਪੰਜਾਬ ਵਾਸਤੇ ਨਹੀਂ, ਪੂਰੇ ਦੇਸ਼ ਵਾਸਤੇ ਵੀ ਤੇ ਦੁਨੀਆ ਵਾਸਤੇ ਵੀ ਮਤਲਬ ਇੱਕ ਸਿਤਾਰੇ ਦੇ ਰੂਪ 'ਚ ਚਮਕ ਰਹੀਆਂ ਵਾ।
ਬੱਚੀਆਂ ਦਾ ਪਿਆਰ ਬਹੁਤ ਹੁੰਦਾ ਬੱਚੀਆਂ ਦਾ, ਪਰ ਹੁਣ ਕੋਲੇ ਨਹੀਂ। ਗੱਲ ਤਾਂ ਸਾਰੀ ਇਹ ਆ, ਕੋਲੇ ਨਹੀਂ ਗੀ, ਕਿੰਨਾ ਕੁ ਸਤਿਕਾਰ ਦੇਈਏ।
ਬਹੁਤ ਮਾਣ ਮਹਿਸੂਸ ਹੋ ਰਿਹਾ ਜੀ। ਵੈਸੇ ਤਾਂ ਪਿੰਡਾਂ 'ਚੋਂ ਉੱਠ ਕੇ ਚਲੋ ਪਹਿਲਾਂ ਹੀ ਬੇਟੀ ਕੌਂਸਲਰ ਬਣੀ, ਬੜਾ ਮਾਣ ਹੋਇਆ। ਹੁਣ ਤਾਂ ਚਲੋ ਮੇਅਰ ਬਣੇ ਤਾਂ ਹੋਰ ਵੀ ਬਹੁਤ ਖੁਸ਼ੀ ਹੋਈ। ਪਿੰਡ ਦਾ ਨਹੀਂ, ਸਾਰੇ ਪੰਜਾਬ ਦਾ ਹੀ ਮਾਣ ਵਧਾਇਆ। ਵਿਦੇਸ਼ਾਂ 'ਚ ਜਾ ਕੇ ਬੱਚਿਆਂ ਨੇ ਬੜੀਆਂ ਤਰੱਕੀਆਂ ਕੀਤੀਆਂ, ਬਹੁਤ ਚੰਗਾ ਲੱਗ ਰਿਹਾ। ਬਹੁਤ ਲੋਕ ਸ਼ੇਅਰ ਵੀ ਕਰ ਰਹੇ ਆ ਸਾਰੇ ਪੋਸਟਾਂ ਨੂੰ। ਵਧੀਆ ਮਾਣ, ਬਹੁਤ ਮਾਣ ਮਹਿਸੂਸ ਹੋ ਰਿਹਾ।
ਮਤਲਬ ਕਦੇ ਕੋਈ ਟਾਈਮ ਹੁੰਦਾ ਸੀ ਵੀ ਧੀਆਂ ਨੂੰ ਆਪਾਂ ਘਰੋਂ ਬਾਹਰ ਵੀ ਨਹੀਂ ਨਿਕਲਣ ਦਿੰਦੇ ਸੀਗੇ, ਪਰ ਅੱਜ ਧੀਆਂ ਜਿਹੜੀਆਂ ਕਹਿ ਸਕਦੇ ਵੀ ਮਾਪਿਆਂ ਦਾ ਜਿਹੜਾ ਸਿਰ ਦਾ ਤਾਜ ਬਣ ਚੁੱਕੀਆਂ ਨੇ, ਸਾਰੇ ਪੰਜਾਬ ਦਾ ਵੀ ਜਿਹੜਾ ਨਾਮ ਰੋਸ਼ਨ ਕਰ ਰਹੀਆਂ।
ਧੀਆਂ ਨੇ ਤਾਂ ਬਹੁਤ ਮਾਣ ਵਧਾਇਆ। ਚਲੋ ਲੋਕਾਂ ਦੀ ਸੋਚ ਦਾ ਥੋੜ੍ਹਾ ਜਿਹਾ ਫਰਕ ਸੀ, ਹੁਣ ਬਹੁਤ ਫਰਕ ਆ। ਧੀਆਂ ਨੇ ਬਰਾਬਰ ਪੁੱਤਾਂ ਦੇ ਹੋ ਕੇ ਕੰਮ ਕੀਤਾ, ਵੱਧ ਵੀ ਕੀਤਾ। ਆਪਦੇ ਘਰ ਮਤਲਬ ਸਵਾਰੇ ਆ, ਬੜਾ ਮਾਣ ਮਹਿਸੂਸ ਕਰਾਉਂਦੀਆਂ ਵਾ, ਬੜੀਆਂ ਤਰੱਕੀਆਂ ਕੀਤੀਆਂ ਵਾ, ਬੜੇ ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚ ਗਈਆਂ। ਮਤਲਬ ਜ਼ਮਾਨੇ 'ਚ ਇੱਕ ਉਹਨਾਂ ਨੇ ਅਲੱਗ ਹੀ ਕ੍ਰਾਂਤੀ ਲਿਆਂਦੀ, ਬੜੀ ਉਹਨਾਂ 'ਚ ਕਾਬਲੀਅਤ ਹੋਊ ਬਹੁਤ। ਜਿਹੜਾ ਦੇਖੋ ਪਹਿਲਾਂ ਤਾਂ ਉੱਥੇ ਮੈਨੂੰ ਤਾਂ ਲੱਗਦਾ ਪੰਜਾਬੀਆਂ ਦੀ ਬਹੁਤ ਵਸੋਂ ਘੱਟ ਆ, ਜਿੱਥੋਂ ਕੌਂਸਲਰ ਬਣੇ। ਫਿਰ ਕੌਂਸਲਰ ਬਣ ਕੇ ਇੱਕ ਸਾਲ ਦੇ ਵਿੱਚ ਵਿੱਚ ਹੀ ਡਿਪਟੀ ਮੇਅਰ ਬਣਨਾ ਬੜੇ ਮਾਣ ਵਾਲੀ ਗੱਲ ਆ। ਅਤੇ ਦੇਖੋ ਉਹਨਾਂ ਦੀ ਤਰੱਕੀ ਦਾ ਲੈਵਲ ਹੈ ਨਾ, ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਆ। ਪਿੰਡ ਵਾਸੀਆਂ ਲਈ ਤਾਂ ਬਹੁਤ ਜ਼ਿਆਦਾ ਮਾਣ ਦੀ ਗੱਲ ਆ। ਮੈਸੇਜ ਤਾਂ ਇਹੀ ਆ ਜੀ, ਧੀਆਂ ਚਲੋ ਧੀ ਪੁੱਤ ਸਭ ਬਰਾਬਰ ਆ, ਹਨਾ। ਜੇ ਹੁਣ ਧੀਆਂ ਨੇ ਇੰਨੀਆਂ ਤਰੱਕੀਆਂ ਕੀਤੀਆਂ ਤਾਂ ਜੇ ਕੋਈ ਬੰਦਾ ਇਹ ਸੋਚਦਾ ਵਾ ਵੀ ਧੀ ਨੂੰ ਮਗਰ ਰੱਖੋ, ਪੁੱਤ ਨੂੰ ਮੂਹਰੇ ਰੱਖੋ, ਉਹ ਗਲਤ ਗੱਲ ਆ। ਧੀਆਂ ਨੇ ਵੀ ਬਰਾਬਰ ਯੋਗਦਾਨ ਦਿੱਤਾ, ਵੱਧ ਕੇ ਕੀਤਾ। ਹੁਣ ਤਾਂ ਬਹੁਤ ਐਡੇ ਅਹੁਦਿਆਂ 'ਤੇ ਪਹੁੰਚਣਾ ਬਹੁਤ ਔਖਾ। ਲੋਕਾਂ ਨੂੰ ਮਿਸਾਲ ਲੈਣੀ ਚਾਹੀਦੀ ਇਸ ਗੱਲ ਦੀ।
ਇਹ ਜਿਹੜੀ ਲੜਕੀ Talwinder Kaur ਆ, ਡਿਪਟੀ ਮੇਅਰ ਬਣੀ, ਸਾਡੇ ਬਿਲਕੁਲ ਗੁਆਂਢ ਹੀ ਆ, ਸਾਡੇ ਤਾਇਆ ਜੀ ਦੀ ਲੜਕੀ ਆ ਇਹ। ਇਹ ਘਰਾਂ ਦੇ ਵਿੱਚੋਂ ਲੱਗਦੇ ਆ। ਇਹਨਾਂ ਦਾ ਬਹੁਤ ਹੀ ਜ਼ਿਆਦਾ ਮਾਣ, ਪਿੰਡ ਦਾ ਨਾਮ ਉੱਚਾ ਕੀਤਾ, ਪਿੰਡ ਦਾ ਮਾਣ ਵਧਾਇਆ ਇਹਨਾਂ ਨੇ, ਅਤੇ ਇਕੱਲੇ ਪਿੰਡ ਦਾ ਨਹੀਂ, ਨਾਲ ਪੰਜਾਬ ਦਾ ਵੀ ਮਾਣ ਵਧਾਇਆ। ਜਦੋਂ ਇੱਥੇ ਪੜ੍ਹਾਈ ਕੀਤੀ ਹੈ ਨਾ ਉਹਨਾਂ ਨੇ, ਪਹਿਲਾਂ ਉਹਨਾਂ ਦੀ ਮਾਤਾ ਨੇ, ਉਹਨਾਂ ਦੇ ਡੈਡੀ ਨੇ ਉਹਨਾਂ ਨੂੰ ਲੜਕੀਆਂ ਨੂੰ ਬਹੁਤ ਹੀ ਜਾਣੀ ਦੀ ਖੁੱਲ੍ਹਾ ਸੁਭਾਅ, ਕਿਸੇ ਕਿਸਮ ਦੀ ਰੋਕ ਟੋਕ ਨਹੀਂ ਸੀ ਉਹਨਾਂ ਨੂੰ, ਜਿੱਥੇ ਮਰਜ਼ੀ ਜਾਣ, ਜਿਵੇਂ ਮਰਜ਼ੀ, ਉਹਦਾ ਵਧੀਆ ਖੁੱਲ੍ਹੇ ਮਾਹੌਲ ਦੇ ਵਿੱਚ ਪੜ੍ਹੀਆਂ ਸੀ ਅਤੇ ਖੁੱਲ੍ਹੇ ਮਾਹੌਲ ਦੇ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ ਸੀ। ਇੱਥੇ ਰਾਜਨੀਤਿਕ ਨਹੀਂ ਸੀਗੇ ਉਹ ਇੱਥੇ, ਕਿਉਂਕਿ ਪਰਿਵਾਰ ਵੀ ਰਾਜਨੀਤੀ ਦੇ ਵਿੱਚ ਨਹੀਂ ਸੀਗਾ। ਬਾਹਰ ਜਾ ਕੇ ਹੀ ਉਹਨਾਂ ਨੇ ਰਾਜਨੀਤੀ ਦੇ ਵਿੱਚ ਪੈਰ ਰੱਖਿਆ। ਅਸੀਂ ਇਹ ਚੀਜ਼ ਵੇਖਦੇ ਹਾਂ, ਜਿਹੜੀਆਂ ਲੜਕੀਆਂ ਜਿਨ੍ਹਾਂ ਦੇ ਮਾਂ ਬਾਪ ਇਸ ਚੀਜ਼ ਤੋਂ ਰੋਕਦੇ ਆ ਲੜਕੀਆਂ ਨੂੰ ਵੀ ਅਸੀਂ ਲੜਕੀਆਂ ਨੂੰ ਬਾਹਰ, ਲੜਕੀਆਂ ਨੂੰ ਪੂਰੀ ਖੁੱਲ੍ਹ ਹੋਣੀ ਚਾਹੀਦੀ ਆ, ਆਪਣੇ ਬੇਟਿਆਂ ਦੀ ਤਰ੍ਹਾਂ ਹੀ ਇਹਨਾਂ ਨੂੰ ਵੀ ਪੂਰੇ ਖੁੱਲ੍ਹੇ ਮਾਹੌਲ ਦੇ ਵਿੱਚ ਬਾਹਰ ਜਾਣਾ ਚਾਹੀਦਾ, ਕਿਉਂਕਿ ਦੁਨੀਆਂਦਾਰੀ ਦਾ ਪਤਾ ਲੱਗੇ ਤਾਂ ਹੀ ਬੱਚੇ ਲੜਕੀਆਂ ਅੱਗੇ ਜਾ ਕੇ। ਇਹ ਲੜਕੀ ਖੁੱਲ੍ਹੇ ਮਾਹੌਲ 'ਚ ਪਲੀ ਸੀ, ਬਾਹਰ ਜਾਂਦੀ ਸੀ, ਇਸੇ ਕਰਕੇ ਇਹ ਇਸ ਮੁਕਾਮ ਦੇ ਉੱਤੇ ਪਹੁੰਚੀ।
ਹਾਂਜੀ, ਸਾਡੀ ਭੈਣ ਆ, ਮੇਰੇ ਤਾਇਆ ਜੀ ਦੀ ਬੇਟੀ, ਆਸਟ੍ਰੇਲੀਆ ਦੇ ਵਿੱਚ ਪਹਿਲਾਂ ਸਾਲ ਪਹਿਲਾਂ ਉਹ ਕੌਂਸਲਰ ਚੁਣੀ ਗਈ ਸੀਗੀ। ਹੁਣ ਉਹ ਡਿਪਟੀ ਮੇਅਰ, ਕੱਲ੍ਹ ਹੀ ਨਿਊਜ਼ ਆਈ ਆ, ਪਰਸੋਂ ਡਿਪਟੀ ਮੇਅਰ ਚੁਣੀ ਗਈ ਹੈ। ਬਹੁਤ ਖੁਸ਼ੀ ਦੀ ਗੱਲ ਆ ਜੀ। ਪਹਿਲਾਂ ਵੀ ਕੌਂਸਲਰ ਬਣਨ ਵਿੱਚ ਵੀ ਬਣਨ ਵੇਲੇ ਵੀ ਪਿੰਡ ਨੇ ਬਹੁਤ ਜ਼ਿਆਦਾ ਖੁਸ਼ੀ ਮਨਾਈ ਸੀ, ਸਾਰੇ ਪਿੰਡ ਨੇ ਵਧਾਈਆਂ ਦਿੱਤੀਆਂ। ਹੁਣ ਫੇਰ ਕੱਲ੍ਹ ਦੀ ਪਰਸੋਂ ਦੀ ਵਧਾਈਆਂ ਦੀ ਸਾਨੂੰ ਬੁਛਾੜ ਹੋ ਰਹੀ ਹੈ ਜੀ। ਆਪਣੇ ਫੋਨ ਕਰਕੇ ਫੋਨ ਕਾਲ ਵੀ ਆ ਰਹੀਆਂ ਤੇ ਘਰਾਂ 'ਚ ਵੀ ਆ ਰਹੇ ਲੋਕ। ਧੀਆਂ ਦਾ ਮਤਲਬ ਜੋ ਅੱਜ ਸਾਡੇ ਸਮਾਜ ਦੇ ਵਿੱਚ ਧੀਆਂ ਨੂੰ ਉਹ ਰੁਤਬਾ ਨਹੀਂ ਦਿੱਤਾ ਜਾ ਰਿਹਾ ਜਿਹੜਾ ਸਮੇਂ ਦੇ ਹਾਣ ਦੇ ਹਿਸਾਬ ਨਾਲ ਹੋਣਾ ਚਾਹੀਦਾ। ਫਿਰ ਵੀ ਸਾਡੇ ਜਿਹੜੇ ਤਾਇਆ ਜੀ ਦਾ ਪਰਿਵਾਰ, ਸਾਡਾ ਸਾਰਾ ਪਰਿਵਾਰ ਪਹਿਲਾਂ ਜੁਆਇੰਟ ਫੈਮਿਲੀ ਸੀਗੀ ਤੇ ਜਿਹੜਾ ਪਾਲਣ ਪੋਸ਼ਣ ਹੋਇਆ Talwinder Kaur ਦਾ, ਉਹ ਕੁੜੀਆਂ ਵਾਂਗੂ ਨਹੀਂ, ਮੁੰਡਿਆਂ ਵਾਂਗੂ ਹੋਇਆ। ਕੋਈ ਇਹਨਾਂ ਨੂੰ ਰੋਕ ਟੋਕ ਨਹੀਂ ਸੀ, ਨਾ ਖਾਣ ਦੀ, ਨਾ ਪਹਿਨਣ ਦੀ, ਨਾ ਕਿਤੇ ਜਾਣ ਆਉਣ ਦੀ। ਵਧੀਆ ਸਟੱਡੀ ਕੀਤੀ ਉਹਨਾਂ ਨੇ ਤੇ ਸਾਰਾ ਕੰਮ ਕਰਦੀਆਂ ਸੀ ਘਰ ਦਾ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ। ਇਸ ਲਈ ਸਹੁਰੇ ਪਰਿਵਾਰ ਵਿੱਚ ਵੀ ਉਹਨੂੰ ਸਾਰਾ ਮਤਲਬ ਪੂਰਾ ਮਾਹੌਲ ਵਧੀਆ ਮਿਲਿਆ ਤੇ ਅੱਜ ਫਿਰ ਉਹਨੇ ਉਹ ਕਰ ਦਿਖਾਇਆ ਜਿਹੜਾ ਹਰੇਕ ਕੁੜੀ ਦੇ ਹਿੱਸੇ ਨਹੀਂ ਆਉਂਦਾ। ਉਹ ਅੱਜ ਐਰਾਰਟ ਜਿਹੜਾ ਹੈਗਾ ਏਰੀਆ ਆਸਟ੍ਰੇਲੀਆ ਦਾ, ਉਹਦੀ ਡਿਪਟੀ ਮੇਅਰ ਚੁਣੀ ਗਈ ਹੈ। ਇਹੀ ਹੈ ਜੀ, ਬੇਟੀਆਂ ਨੂੰ ਮਤਲਬ ਜਿਹੜੇ ਆਪਾਂ ਵਲਗਣ ਕੀਤੀ ਹੋਈ ਹੈ ਉਹਨਾਂ ਨੂੰ ਵੀ ਉਹ ਆਹ ਨਹੀਂ ਪਹਿਨ ਸਕਦੀਆਂ, ਇੱਥੇ ਨਹੀਂ ਜਾ ਸਕਦੀਆਂ, ਉੱਥੇ ਨਹੀਂ ਜਾ ਸਕਦੀਆਂ, ਇਹਨਾਂ ਨੂੰ ਪੜ੍ਹਾਇਆ ਨਹੀਂ ਜਾ ਸਕਦਾ ਜ਼ਿਆਦਾ। ਇਸ ਕਰਕੇ ਉਹ ਸਾਰੀਆਂ ਜਿਹੜੀਆਂ ਪੁਰਾਣੀਆਂ ਰੂੜੀਵਾਦੀ ਸੋਚ ਜਿਹੜੀ ਸਾਨੂੰ ਤਿਆਗਣੀ ਚਾਹੀਦੀ ਆ। ਬੱਚਿਆਂ ਨੂੰ, ਬੇਟੀਆਂ ਨੂੰ ਬੇਟਿਆਂ ਦੇ ਬਰਾਬਰ ਸੋਚਣਾ ਚਾਹੀਦਾ, ਉਹਨਾਂ ਨੂੰ ਹਰ ਖੇਤਰ ਦੇ ਵਿੱਚ ਅੱਗੇ ਵਧਣ ਦਾ ਜਿਹੜਾ ਮਾਹੌਲ ਜਿਹੜਾ ਦੇਣਾ ਚਾਹੀਦਾ।
ਤੇ ਫਿਰ ਇਸ ਤਰ੍ਹਾਂ ਤਲਵਿੰਦਰ ਵਾਂਗੂ ਹੀ ਬਹੁਤ ਹਰਮਨ ਪ੍ਰੀਤ ਕੌਰ ਵਰਗੀਆਂ ਜਿਹੜੀਆਂ ਕਪਤਾਨ ਬਣੀ ਕ੍ਰਿਕਟ ਦੀ, ਪਿਛਲੇ ਦਿਨਾਂ 'ਚ ਉਹਦੀ ਬਹੁਤ ਚਰਚਾ ਹੋਈ ਹੈ ਮੋਗੇ ਜ਼ਿਲ੍ਹੇ ਦੀ ਆਪਣੇ ਦੀ। ਇਹ ਕੁੜੀਆਂ ਪੂਰੇ ਪੰਜਾਬ ਵਾਸਤੇ ਨਹੀਂ, ਪੂਰੇ ਦੇਸ਼ ਵਾਸਤੇ ਵੀ ਤੇ ਦੁਨੀਆ ਵਾਸਤੇ ਵੀ ਮਤਲਬ ਇੱਕ ਸਿਤਾਰੇ ਦੇ ਰੂਪ 'ਚ ਚਮਕ ਰਹੀਆਂ ਵਾ। ਤੇ ਸਾਨੂੰ ਮਾਣ ਹੈ ਕੋਕਰੀ ਕਲਾਂ ਦੀ ਸਾਡੀ ਆਪਦੀ ਬੇਟੀ ਹੈ ਜਿਹੜੀ ਇਹ ਪੂਰੀ ਦੁਨੀਆ ਦੇ ਵਿੱਚ ਪੰਜਾਬ ਦਾ, ਭਾਰਤ ਦਾ ਨਾਂ ਰੋਸ਼ਨ ਕਰ ਰਹੀ ਹੈ।
ਬਹੁਤ ਵਧੀਆ ਲੱਗਦਾ ਜੀ ਸਾਨੂੰ। ਜਦੋਂ ਕੱਲ੍ਹ ਸੁਣਿਆ ਸੀ ਫੋਨ ਦੇ ਵਿੱਚ, ਇਹਦੇ 'ਚ ਦੇਖਿਆ ਸੀਗਾ ਕੱਲ੍ਹ ਜਦੋਂ ਉਹਦੀਆਂ ਫੋਟੋਆਂ ਆਈਆਂ ਸੀਗੀਆਂ, ਤੇ ਬਹੁਤ ਵਧੀਆ ਵਾ, ਮਹਾਰਾਜ ਨੇ ਕਿਰਪਾ ਕੀਤੀ ਆ। ਇੰਨੀ ਵਧੀਆ ਬੱਚੀ ਆ, ਅਸੀਂ ਉਹ ਤੁਹਾਨੂੰ ਦੱਸ ਨਹੀਂ ਸਕਦੇ। ਧੀਮੀ ਸੀ ਹੈਂ, ਇੱਥੇ ਦੇ ਸਕੂਲ 'ਚ ਹੀ ਪੜ੍ਹੀ ਆ, ਕਿਸੇ ਬਾਹਰਲੇ ਸਕੂਲਾਂ 'ਚ ਕਿਤੇ ਨਹੀਂ ਗਈ।
ਤੇ ਬੱਚੀਆਂ ਦਾ ਪਿਆਰ ਬਹੁਤ ਹੁੰਦਾ, ਬੱਚੀਆਂ ਦਾ ਪਿਆਰ ਬਹੁਤ ਹੁੰਦਾ ਬੱਚੀਆਂ ਦਾ, ਪਰ ਹੁਣ ਕੋਲੇ ਨਹੀਂ। ਗੱਲ ਤਾਂ ਸਾਰੀ ਇਹ ਆ, ਕੋਲੇ ਨਹੀਂ ਗੀ, ਕਿੰਨਾ ਕੁ ਸਤਿਕਾਰ ਦੇਈਏ ਇਹ ਅਸੀਂ ਦੱਸ ਨਹੀਂ ਸਕਦੇ।
ਛੋਟੇ ਹੁੰਦੇ
ਸਾਡੇ ਕੋਲੇ ਹੀ ਪਲ ਗਈਆਂ ਵਾ ਹਨਾ, ਤੇ ਮੇਰੀਆਂ ਪੋਤੀਆਂ ਉੱਥੇ ਹੀ, ਮੇਰੀ ਪੋਤੀ ਆ, ਬੱਚੀਆਂ ਗਈਆਂ ਬਗਾਮਾ, ਸਾਨੂੰ ਦਰਦ ਵਾ। ਤੇ ਜਾਣ ਦੀ ਮਤਲਬ ਕੋਲੋਂ ਹੁਣ ਧੀਆਂ ਬੱਚੀਆਂ ਜਦ ਦੂਰ ਚਲੀਆਂ ਗਈਆਂ ਤੇ ਸਤਿਕਾਰ ਕਿਵੇਂ ਦੇਈਏ? ਕੋਲੇ ਬੈਠੀਆਂ ਹੋਣ ਤਾਂ ਫੇਰ ਦੇਈਏ ਨਾ।
ਭਾਵੁਕ ਹੋ ਗਏ ਹੋ, ਕੀ ਕਹਿ ਸਕਦੇ? ਭਾਵੁਕਤਾ ਤੋਂ ਲੱਗ ਰਿਹਾ ਵੀ ਬਹੁਤ ਜ਼ਿਆਦਾ ਪਿਆਰ ਹੈ।
ਹਾਂ, ਬੱਚੀ ਬਹੁਤ ਸਾਊ ਸੀ, ਪਿਆਰ ਕਰਦੀ ਸੀ। ਇੱਥੇ ਸਕੂਲ 'ਚ ਹੀ ਪੜ੍ਹੀ ਆ ਵਿਚਾਰੀਆਂ, ਬਾਹਰ ਕਿਤੇ ਨਹੀਂ ਗਈਆਂ, ਕਿਤੇ ਗਈਆਂ ਨਹੀਂ ਗੀਆਂ ਬਿਲਕੁਲ ਹੀ। ਆਪਦੇ ਮਾਪਿਆਂ ਦੇ ਆਗਿਆਕਾਰ ਸੀ ਪੂਰੀਆਂ, ਪਰ ਸਤਿਗੁਰ ਨੇ ਉਹਨਾਂ ਨੂੰ, ਮਹਾਰਾਜ ਨੇ ਬਹੁਤ ਵੱਡਾ ਅਹੁਦਾ ਦਿੱਤਾ।
ਕੋਈ ਸਮਾਂ ਹੁੰਦਾ ਸੀਗਾ ਲੋਕ ਧੀਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਪਰ ਅੱਜ ਆਪਣੀ ਧੀ ਨੇ ਵਿਦੇਸ਼ਾਂ ਦੇ ਝੰਡੇ ਗੱਡ ਦਿੱਤੇ।
ਹਾਂ, ਚਲੋ ਇਹ ਤਾਂ ਮਹਾਰਾਜ ਦੀ ਕਿਰਪਾ ਹੋਈ ਆ। ਅੱਛਾ, ਅੱਗੇ ਇਹਨੇ ਗੁਰਦੁਆਰੇ ਸ਼ੁਕਰਾਨਾ ਕੀਤਾ ਸੀ ਸੱਚੇ ਪਾਤਸ਼ਾਹ ਦਾ, ਮਹਾਰਾਜ ਨੇ ਗਾਂਹ ਹੁਣ ਉਹਨੂੰ ਫੇਰ ਦਿੱਤੀ ਆ। ਸੱਚਾ ਪਾਤਸ਼ਾਹ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ।